ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Azz News24 ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ETT ਯੂਨੀਅਨ ਦੇ ਵੱਲੋਂ ਜਲਾਲਾਬਾਦ ਦੇ ਸ਼ਹੀਦ ਊਧਮ ਸਿੰਘ ਪਾਰਕ ਦੇ ਵਿੱਚ ਪੰਜਾਬ ਸਰਕਾਰ ਅਤੇ ਸਿੱਖਿਆ ਵਿਭਾਗ ਦੇ ਖਿਲਾਫ ਕੀਤਾ ਗਿਆ ਰੋਸ ਮੁਜ਼ਾਹਰਾ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ETT ਯੂਨੀਅਨ ਦਾ ਕਹਿਣਾ ਹੈ ਕਿ ਜਿਹੜੀਆਂ 2364 ਪੋਸਟਾਂ ਤੇ ਪੰਜਾਬ ਸਰਕਾਰ ਨੇ ਸਿੱਖਿਆ ਵਿਭਾਗ ਦੀ ਜਿਹੜੀ ਅਧਿਆਪਕਾਂ ਦੀ ਨੌਕਰੀ ਦਿੱਤੀ ਗਈ ਸੀ ਇਹਨਾਂ ਬੇਰੁਜ਼ਗਾਰਾਂ ਨੂੰ, ਪਰ ਜਿਸ ਤੋਂ ਬਾਅਦ ਦੇ ਵਿੱਚ ਨਿਯੁਕਤੀ ਪੱਤਰ ਦੇਣ ਦੀ ਬਜਾਏ ਜਿਹੜਾ ਕਿ ਇਹਨਾਂ ਨੂੰ ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਦਿੱਤਾ ਗਿਆ ਹੈ। ਪਰ ਹੁਣ ETT ਯੂਨੀਅਨ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਪਰ ਪੰਜਾਬ ਦੇ ਸੂਬੇ ਭਰ ਵਿੱਚ ਪੰਜਾਬ ਸਰਕਾਰ ਤੇ ਸਿੱਖਿਆ ਵਿਭਾਗ ਦੇ ਖਿਲਾਫ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾਂਦਾ। ਇਹਨਾਂ ਦਾ ਕਹਿਣਾ ਹੈ ਕਿ ਜੇਕਰ 2364 ਪੋਸਟਾਂ ਤੇ ਜਿਹੜੀ ਨੌਕਰੀ ਦਿੱਤੀ ਹੈ ਤਾਂ ਉਸ ਦੀ ਜਿਹੜੀ ਜੁਆਇਨਿੰਗ ਪੱਤਰ ਹੈ ਉਹ ਵੀ ਸਾਨੂੰ ਦਿੱਤਾ ਜਾਵੇ। ਪਰ ਜਿਹੜੀ ਪੰਜਾਬ ਸਰਕਾਰ ਹੈ ਉਹ ਅਜੇ ਤੱਕ ਜਿਹੜੀ ਕਿ ਇਹਨਾਂ ਬੇਰੁਜ਼ਗਾਰ ਨੌਜਵਾਨਾਂ ਅਤੇ ਜਿਹੜੇ ਲੜਕੀਆਂ ਨੇ ਬੇਰੁਜ਼ਗਾਰ, ਉਹਨਾਂ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਸੁਣਨ ਨੂੰ ਨਹੀਂ ਤਿਆਰ। ਕਈ ਵਾਰ ਇਹਨਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਮੰਗ ਪੱਤਰ ਵੀ ਸੌਂਪੇ ਗਏ ਨੇ। ਤਾਂ ਆਓ ਤੁਹਾਡੀ ਗੱਲਬਾਤ ਕਰਵਾਉਣੇ ਆ ਜਲਾਲਾਬਾਦ ਦੇ ਸ਼ਹੀਦ ਊਧਮ ਸਿੰਘ ਪਾਰਕ ਦੇ ਵਿੱਚ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਕੀ ਕਾਰਨ ਹੈ ਇਹਦੇ ਅਸਲੀਅਤ ਦੇ ਵਿੱਚ ਜਿਹੜਾ ਕਿ ਕਿਉਂ ਨਹੀਂ ਜਿਹੜਾ ਬੇਰੁਜ਼ਗਾਰ ਨੌਜਵਾਨਾਂ ਨੂੰ ਨੌਕਰੀ ਦੇਣ ਤੋਂ ਬਾਅਦ ਦੇ ਵਿੱਚ ਨਿਯੁਕਤੀ ਪੱਤਰ ਦਿੱਤੇ ਜਾਂਦੇ?
ਸਿਲੈਕਟ ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਆਪਾਂ ਇੱਥੇ ਅੱਜ ਕਿਸ ਮਕਸਦ ਦੇ ਨਾਲ ਆਏ ਹਾਂ। ਇਸ ਪਾਰਕ ਦੇ ਵਿੱਚ ਆਪਣਾ ਇਕੱਠੇ ਹੋਣ ਦਾ ਕਾਰਨ ਹੈ, ਆਪਣੀ 6 ਮਾਰਚ 2020 ਨੂੰ ETT 2364 ਪੋਸਟਾਂ ਆਈਆਂ ਸੀ, ਜਿਹੜੀਆਂ ਪੋਸਟਾਂ ਕਈ ਵਾਦ ਵਿਵਾਦਾਂ 'ਚ ਰਹੀਆਂ, ਪਰ ਸਰਕਾਰ ਦੀਆਂ ਗਲਤੀਆਂ ਦੇ ਕਾਰਨ ਉਹ ਪੋਸਟਾਂ ਤੇ ਸਾਡੀਆਂ ਤੇ ਇਹ ਕੋਰਟ ਕੇਸ ਲੱਗਿਆ। ਉਹ ਕੋਰਟ ਕੇਸ ਇੰਨਾ ਲੰਮਾ ਚੱਲਿਆ ਕਿ ਸਾਡੀ ਭਰਤੀ ਸਟਕ ਡਾਊਨ ਹੋ ਗਈ। ਪਰ ਅਸੀਂ ਫਿਰ ਵੀ ਆਪਣੇ ਦ੍ਰਿੜ ਨਿਸ਼ਚੇ ਨਾਲ, ਆਪਣੀ ਪੂਰੀ ਜਦੋਜਹਿਦ ਨਾਲ, ਇਹ ਵਕੀਲ ਕਰਕੇ ਅਸੀਂ ਕਾਫੀ ਲੰਬੀ ਲੜਾਈ ਲੜੀ ਤੇ 19 ਦਸੰਬਰ 2023 ਨੂੰ ਅਸੀਂ ਆਪਣੀ ਭਰਤੀ ਬਹਾਲ ਕਰਾਈ। ਬਹਾਲ ਕਿੱਥੋਂ ਕਰਵਾਈ? ਡਬਲ ਬੈਂਚ ਤੋਂ। LPA ਤੇ ਗਏ, ਡਬਲ ਬੈਂਚ ਤੇ ਗਏ, ਸਾਡੀ ਭਰਤੀ ਬਹਾਲ ਹੋਈ। ਚਲੋ ਸਾਡੀਆਂ ਆਸਾਂ ਨੂੰ ਬੂਰ ਪਿਆ, ਹਰ ਇੱਕ ਕੈਡਰ ਖੁਸ਼ ਸੀਗਾ, ਕਿਉਂਕਿ ਜੱਜ ਸਾਹਿਬਾਨ ਰੀਤੂ ਬਾਰੀ ਜੀ ਨੇ 8 ਹਫ਼ਤਿਆਂ ਟਾਈਮ ਦਿੱਤਾ ਸੀ ਡਿਪਾਰਟਮੈਂਟ ਨੂੰ ਬਈ ਤੁਸੀਂ 8 ਹਫ਼ਤਿਆਂ ਦੇ ਵਿੱਚ ਇਹ ਭਰਤੀ ਕੰਪਲੀਟ ਕਰਨੀ ਹੈ। ਪਰ ਉਸ 8 ਹਫ਼ਤਿਆਂ ਦੇ ਵਿੱਚ ਜਦੋਂ ਵੀ ਅਸੀਂ ਡਿਪਾਰਟਮੈਂਟ ਜਾਂਦੇ ਜਾਂ ਸਿੱਖਿਆ ਮੰਤਰੀ ਨੂੰ ਮਿਲਦੇ, ਇਹੋ ਲਾਰਾ ਹੁੰਦਾ, ਤੁਹਾਡੀਆਂ ਹਫ਼ਤੇ ਤੱਕ, 10 ਦਿਨਾਂ ਤੱਕ ਤੁਹਾਡੀਆਂ ਲਿਸਟਾਂ ਜਨਤਕ ਕਰ ਦਿੱਤੀਆਂ ਜਾਣਗੀਆਂ, ਪਾ ਦਿੱਤੀਆਂ ਜਾਣਗੀਆਂ। ਪਰ ਉਹ 8 ਹਫ਼ਤੇ ਬੀਤ ਗਏ ਤੇ ਡਿਪਾਰਟਮੈਂਟ ਨੇ ਇੱਕ ਚਲਾਕੀ ਖੇਡੀ, ਕਲੈਰੀਫਿਕੇਸ਼ਨ ਦੇ ਨਾਂ ਤੇ ਇਹ ਕੋਰਟ ਦੇ ਵਿੱਚ ਦੁਬਾਰਾ ਫਿਰ ਗਿਆ ਚਲੇ ਵੀ ਅਸੀਂ ਕਲੈਰੀਫਿਕੇਸ਼ਨ ਕਰਨੀ ਹੈ, ਬਈ ਭਰਤੀ ਕਿਵੇਂ ਕਰਨੀ ਹੈ। ਉਹਦੀ ਵੀ ਪਹਿਲੀ ਤਰੀਕ ਹੀ ਜੱਜ ਸਾਹਿਬਾਨ ਨੇ ਉਸ ਕਲੈਰੀਫਿਕੇਸ਼ਨ ਨੂੰ ਡਿਸਮਿਸ ਕਰਤਾ, ਕਿਉਂਕਿ ਜੱਜ ਨੇ ਇਹੋ ਕਿਹਾ ਵੀ ਜਦੋਂ ਤੁਹਾਨੂੰ ਅਸੀਂ ਕਹਿ ਦਿੱਤਾ ਹੈ ਅਕੋਰਡਿੰਗ ਟੂ ਨੋਟੀਫਿਕੇਸ਼ਨ ਭਰਤੀ ਤੁਹਾਡੀ ਹੋਏਗੀ, ਤੇ ਫਿਰ ਸਾਡੇ ਕੋਲ ਕਲੈਰੀਫਿਕੇਸ਼ਨ ਕੀ ਕਰ ਰਹੇ ਜੇ, ਤੁਸੀਂ ਸਮਾਂ ਕਿਉਂ ਲਗਾ ਰਹੇ ਜੇ? ਇਹਨਾਂ ਨੂੰ ਇਮੀਡੀਏਟਲੀ ਜਲਦੀ ਤੋਂ ਜਲਦੀ ਇਹਨਾਂ ਨੂੰ ਸਕੂਲਾਂ 'ਚ ਭੇਜਿਆ ਜਾਵੇ। ਜੋ ਤੁਸੀਂ ਵਾਰ-ਵਾਰ ਕਹਿ ਰਹੇ ਜੇ ਸਾਡੇ ਸਕੂਲਾਂ, ਪ੍ਰਾਇਮਰੀ ਸਕੂਲਾਂ ਵਿੱਚ ਟੀਚਰਾਂ ਦੀ ਕਮੀ ਹੈ, ਫਿਰ ਤੁਹਾਡੇ ਕੋਲ ਸਿਲੈਕਟ ਟੀਚਰ ਨੇ, ਭਰਤੀ ਕੰਪਲੀਟ ਹੈ, ਸਾਡੇ ਵੱਲੋਂ ਤੁਹਾਨੂੰ ਹਰੀ ਝੰਡੀ ਹੈ, ਫਿਰ ਤੁਸੀਂ ਆਪਣੀ ਭਰਤੀ ਨੂੰ ਕਿਉਂ ਲਮਕਾਉਂਦੇ ਜੇ?
ਜਿਸ ਦੇ ਮੱਦੇਨਜ਼ਰ ਜਿਹੜਾ ਡਿਪਾਰਟਮੈਂਟ ਨੂੰ ਉੱਥੋਂ ਸ਼ਰਮਿੰਦਾ ਹੋਣਾ ਪਿਆ, ਪਰ ਹਾਲੇ ਵੀ ਕਈ ਦਿਨ ਬੀਤ ਗਏ ਨੇ। ਡਿਪਾਰਟਮੈਂਟ ਜਾਂਦੇ ਆ, ਉਹ 15-20 ਦਿਨ ਕਦੇ ਚੋਣ ਜਾਬਤੇ ਦਾ ਇਹ ਬਹਾਨਾ ਹੁੰਦਾ ਹੈ, ਕਦੇ 15-20 ਦਿਨ ਲਾ ਦਿੰਦੇ ਆ, ਕਦੇ ਸਾਨੂੰ ਸਿੱਖਿਆ ਮੰਤਰੀ ਵੱਲੋਂ ਆਰਡਰ ਨਹੀਂ ਹੋਇਆ ਜਾਂ ਸਾਨੂੰ ਇਹ ਭਗਵੰਤ ਮਾਨ ਵੱਲੋਂ, ਸ੍ਰੀ ਭਗਵੰਤ ਮਾਨ ਵੱਲੋਂ, ਮੁੱਖ ਮੰਤਰੀ ਵੱਲੋਂ ਆਰਡਰ ਨਹੀਂ ਹੋਇਆ। ਅਸੀਂ ਮਤਲਬ ਕਿ ਉਹ ਚੀਜ਼ਾਂ ਨੂੰ ਕਾਫੀ ਦਿਨਾਂ ਤੋਂ ਵੇਖ ਰਹੇ ਹਾਂ, ਸਾਨੂੰ ਅਜੇ ਵੀ ਲਾਰੇ ਮਿਲ ਰਹੇ ਨੇ। ਜੇਕਰ ਇਹ ਸਰਕਾਰ ਦਾ ਇਹੋ ਰਿਹਾ ਰਵੱਈਆ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਸਾਨੂੰ ਪਤਾ ਹੈ ਹੁਣ ਲੋਕ ਸਭਾ ਦੀ ਚੋਣਾਂ ਦੇ ਵਿੱਚ ਇਹਨਾਂ ਨੇ ਵੋਟਾਂ ਮੰਗਣ ਲਈ ਜਾਣਾ, ਜਿੱਥੇ ਵੀ ਜਾਣਗੇ ਅਸੀਂ ਆਪ ਸਰਕਾਰ ਦੇ ਭੰਡੀ ਪ੍ਰਚਾਰ ਕਰਾਂਗੇ, ਕਿਉਂਕਿ ਸਾਰੇ ਬੇਰੁਜ਼ਗਾਰ ਨੇ, ਐਸਸੀ ਬੈਕਲੌਗ ਸੀ, ਗਰੀਬ ਘਰਾਂ ਦੇ ਬੱਚੇ ਨੇ, ਉਹਨਾਂ ਨੂੰ ਰੁਜ਼ਗਾਰ ਤੋਂ 4 ਸਾਲ ਦੀ ਵੇਟ ਹੋ ਗਈ ਹੈ, ਵੇਟ ਕਰ ਰਹੇ ਨੇ, ਅਜੇ ਤੱਕ ਰੁਜ਼ਗਾਰ ਨਹੀਂ ਮਿਲਿਆ। ਅਸੀਂ ਧਰਨੇ ਲਾ ਕੇ, ਟੈਂਕੀਆਂ ਚੜ੍ਹ ਕੇ, ਟਾਵਰਾਂ ਚੜ੍ਹ ਕੇ ਅੱਕ ਚੁੱਕੇ ਹਾਂ। ਕੋਰਟਾਂ ਕਚਹਿਰੀਆਂ ਦੇ ਵਿੱਚ ਇੰਨੇ ਫੰਡ, ਇੰਨੇ ਪੈਸੇ ਇਕੱਠੇ ਕਰਕੇ ਅਸੀਂ ਇਹ ਜਿਹੜਾ ਕੇਸ ਲੜਿਆ, ਪਰ ਅਜੇ ਤੱਕ ਵੀ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ। ਅਸੀਂ ਚਾਹੁੰਦੇ ਹਾਂ ਅਕੋਰਡਿੰਗ ਟੂ ਜਿਵੇਂ ਵੀ ਨੋਟੀਫਿਕੇਸ਼ਨ ਦੇ ਅਨੁਸਾਰ ਜੱਜ ਨੇ ਹੁਕਮ ਦਿੱਤਾ, ਆਰਡਰ ਦਿੱਤੇ ਨੇ, ਬੀਐਡ ETT ਸਮੇਤ ਭਰਤੀ ਸਾਡੀ ਕੰਪਲੀਟ ਹੋਵੇ ਤੇ ਸਾਰਿਆਂ ਦੇ ਘਰ ਰੁਜ਼ਗਾਰ ਜਾਏ ਤੇ ਹਰ ਇੱਕ ਖੁਸ਼ ਹੋਵੇ। ਧੰਨਵਾਦ।